ਕਹਿੰਦੇ ਨਾ ਗੋਡ is good planner. ਸਮਾਂ ਜਿਹੜਾ ਹੁੰਦਾ ਨਾ ਮਾੜਾ ਚੰਗਾ ਉਹ ਬੰਦੇ ਤੇ ਆਉਂਦਾ ਰਹਿੰਦਾ, ਤੇ ਪਰ ਉਹਦੇ ਹਿਸਾਬ ਨਾਲ ਕੁਛ ਮਾੜਾ ਹੈ, ਕੁਛ ਚੰਗਾ ਨਹੀਂ ਹੁੰਦਾ।
ਹੂੰ ਹੂੰ ਹਾਂ
ਗੱਲ ਤਾਂ ਅਰਦਾਸ ਦੀ ਹੋਈ ਆ,
ਹਾਂ,
ਹਾਂ
ਹਨਾ, ਵੀ ਤੁਸੀਂ ਜੋ ਬਾਬੇ ਤੋਂ ਮੰਗਦੇ ਹੋ, ਜੋ ਤੁਸੀਂ ਰੱਬ ਤੋਂ ਮੰਗਦੇ ਹੋ,
ਅਰਦਾਸ ਦੀ ਆ।
ਹੂੰ
ਉਹ ਬਾਬਾ ਤੁਹਾਨੂੰ ਦੇ ਦਿੰਦਾ।
ਹੂੰ
ਤਾਂ ਉਹਨੂੰ ਅੱਜ ਕੱਲ੍ਹ ਮੈਨੀਫੈਸਟੇਸ਼ਨ ਕਹਿਣ ਲੱਗ ਗਏ ਆਪਾਂ।
ਹੂੰ ਅਸਲ 'ਚ ਗੱਲ ਕੀ,
ਹਾਂ।
ਸੋ
ਜਦੋਂ ਤੁਸੀਂ ਉਹ ਚੀਜ਼ਾਂ ਕਹਿ ਦਿੰਦੇ, ਤੁਸੀਂ ਆਪ ਵੀ ਤਾਂ ਲੱਗੇ ਹੁੰਦੇ ਜੀ ਨਾ।
ਇੱਕ ਇਨਸੀਡੈਂਟ ਸਾਡੀ ਲਾਈਫ ਦੇ ਵਿੱਚ ਇਦਾਂ ਦਾ ਆਉਂਦਾ ਜਿਸ ਤੋਂ ਬਾਅਦ ਅਸੀਂ ਬਲੀਵ ਕਰਨਾ ਸ਼ੁਰੂ ਕਰ ਦਿੰਦੇ ਹਾਂ ਕਿ ਉਹ ਹੈ।
ਮਤਲਬ ਦੋ ਹੀ ਚੀਜ਼ਾਂ ਹੁੰਦੀਆਂ, ਜਾਂ ਬੰਦਾ ਜਮੇ ਡੋਲ ਜਾਂਦਾ ਤੇ ਜਾਂ ਬੰਦਾ ਹੋਰ ਪੱਕਾ ਹੋ ਜਾਂਦਾ।
ਕੋ ਕਰਨ ਕਰਾਉਣ ਵਾਲਾ ਸਾਰਾ ਮਾਲਕ ਉਹੀ ਆਪ ਹੀ ਹੈ ਜੀ। ਉਹ ਹਿੰਮਤ ਵੀ ਆਪ ਦਿੰਦਾ, ਪਾਉਂਦਾ ਵੀ ਆਪ ਹੈ, ਕੱਟਦਾ ਕਟਾਉਂਦਾ ਵੀ ਆਪ ਹੀ ਹੈ, ਸਾਰਾ ਕੁਝ ਉਹ ਆਪ ਹੀ ਕਰਦਾ।
ਹੂੰ ਹੂੰ
ਨੌ ਧਾਮਾਂ ਦੀ ਜਿਹੜੀ ਹੈ ਤੁਸੀਂ ਦਰਸ਼ਨ ਕਰਵਾ ਰਹੇ ਹੋ, ਹੈ ਨਾ, ਇਸ ਫਿਲਮ ਦੇ ਥਰੂ, ਤਾਂ ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ। ਉਸ ਜਗ੍ਹਾ ਤੇ ਗਏ, ਵੈਸ਼ਨੋ ਦੇਵੀ ਮਾਤਾ ਦੇ ਦਰਸ਼ਨ ਕੀਤੇ, ਤਾਂ ਸਪਿਰਚੁਅਲੀ ਕਿਸ ਤਰ੍ਹਾਂ ਕਨੈਕਟ ਕੀਤਾ ਖੁਦ ਨੂੰ?
ਜੇ ਅੱਜ ਤੋਂ ਕੁਝ ਸਾਲ ਬਾਅਦ ਵੀ ਨਾਂ ਲਿਆ ਜਾਏਗਾ ਤੇ ਉਹ ਹੋਏਗਾ ਕਿ ਯਾਰ ਇੱਕ ਫਿਲਮ ਬਣੀ ਸੀ ਕਦੋਂ, ਚਲੋ ਬੁਲਾਵਾ ਆਇਆ ਹੈ, ਉਹਦੇ ਵਿੱਚ ਆ ਫਲਾਣੇ ਫਲਾਣੇ ਐਕਟਰ ਸੀਗੇ, ਰੱਬਾ ਸਾਨੂੰ ਮਾਫ ਕਰੀ। ਜਦੋਂ ਕਰਨ ਕਰਾਉਣ ਵਾਲਾ ਹੀ ਉਹ ਆਪ ਹੈ, ਉਹ ਆਪ ਹੀ ਸਾਰੀ ਲੀਲਾ ਰਚਦਾ
ਜੇ ਆਪਾਂ ਆਪਣੇ ਪੁਰਖਿਆਂ ਦੀ ਮੰਨੀਏ ਤੇ ਅਰਦਾਸ ਤੇ ਅਰਦਾਸ ਤੇ ਵਿਸ਼ਵਾਸ।
ਅਰਦਾਸ, ਬਿਲਕੁਲ।
ਵਿਸ਼ਵਾਸ।
ਅੱਛਾ, ਕਦੇ ਐਦਾਂ ਕੀਤਾ ਕਿ ਸਕੂਲ ਟਾਈਮ ਦੇ ਵਿੱਚ ਮੋਸਟਲੀ, ਮਤਲਬ ਮੈਂ ਤੇ ਕਰਦੀ ਸੀਗੀ, ਤੁਹਾਡਾ ਮੈਨੂੰ ਪਤਾ ਨਹੀਂ, ਕਿ ਬਾਬਾ ਜੀ ਆਹ ਇਹਦੇ ਚੋਂ ਪਾਸ ਕਰਾ ਦਿਓ ਜਾਂ ਆਹ ਚੀਜ਼ ਹੋ ਜੇ ਮੈਂ ਇੰਨੇ ਰੁਪਏ ਦਾ ਪ੍ਰਸ਼ਾਦ ਕਰਾਉਂਗੀ, ਜਾਂ ਮਾਤਾ ਰਾਣੀ ਮੈਂ ਆਹ ਚੀਜ਼ ਚੜਾ ਕੇ ਜਾਊਂਗੀ, ਐਦਾਂ ਕੀਤਾ ਕਦੇ?
ਆ ਇੱਥੇ ਮੈਨੀਫੈਸਟੇਸ਼ਨ ਖਤਮ ਹੋ ਜਾਂਦੀ, ਕਿਉਂਕਿ ਰੱਬ ਨੂੰ ਵੀ
ਅਸੀਂ ਲਾਲਚ ਦੇਣ ਲੱਗ ਜਾਂਦੇ ਆ।
ਉਹ ਰੱਬ ਨੂੰ ਵੀ ਪਤਾ ਨਾ ਤੂੰ ਕੀ ਚੰਨ ਚਾੜ ਕੇ ਆਇਆ।
ਦੋ ਦਿਨ ਪਹਿਲਾਂ। ਅੱਛਾ, ਇਹ ਮੈਨੀਫੈਸਟ ਹੁੰਦੀ ਤਿੰਨ ਦਿਨ ਪਹਿਲਾਂ, ਦੋ ਦਿਨ ਪਹਿਲਾਂ, ਇੱਕ ਰਾਤ ਪਹਿਲਾਂ,
ਹਾਂ, ਹੈ ਨਾ।
ਉੱਥੋਂ ਉੱਥੋਂ ਸਾਡੀ ਉੱਥੋਂ ਸਾਡੀ ਸਪਿਰਚੁਅਲ ਜਰਨੀ ਸਟਾਰਟ ਹੁੰਦੀ ਹੈ ਪੇਪਰਾਂ
ਇਹ ਉਹ ਵਾਲੀ ਸੀਗੀ।
ਹਾਂ।
ਤੋਂ।
ਕੱਲ ਨਾ ਇੱਕ ਗੇਮ ਖੇਲਣ ਦੇ ਤੇ ਮੇਰਾ ਮਿੱਤਰ ਕਹਿੰਦਾ ਆ ਤਿੰਨ ਉਂਗਲਾਂ ਚ ਨਾ ਇੱਕ ਉਂਗਲ ਫੜੀ, ਆ ਆ ਵੇਖਿਓ ਉਂਗਲਾਂ ਵੇਖਿਓ,
ਹੂੰ।
ਹੂੰ
ਕਹਿੰਦਾ ਤਿੰਨ ਚੋਂ ਇੱਕ ਫੜੀ, ਮੈਂ ਆਹ ਫੜ, ਉਹ ਕਹਿੰਦਾ ਆਹ ਫੜਨੀ, ਮੈਂ ਕਿਹਾ ਤੂੰ ਚਾਹੁੰਦਾ ਹੀ ਮੈਂ ਆਹ ਫੜਾਂ, ਤੂੰ ਆਹ ਥੱਲੇ ਟੁੱਟੀਆਂ ਜਿਹੀਆਂ ਕੀਤੀਆਂ ਨਾ ਦੋ, ਤੂੰ ਚਾਹੁੰਦਾ ਹੈ।
ਰੋਜ਼ਾਨਾ ਸਪੋਕਸਮੈਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਛੱਬੀ ਸਤੰਬਰ ਨੂੰ ਫਿਲਮ ਆ ਰਹੀ ਹੈ ਚਲੋ ਬੁਲਾਵਾ ਆਇਆ। ਸੋ ਮੇਰੇ ਨਾਲ ਹੈ ਸਟਾਰ ਕਾਸਟ, ਉਹਨਾਂ ਦਾ ਸਵਾਗਤ ਕਰਦੇ ਆ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਵਧੀਆ।
ਬਹੁਤ
ਵਧੀਆ। ਸੋ ਥੱਕੇ ਤੇ ਨਹੀਂ? ਸਵੇਰ ਦੇ ਲੱਗੇ ਹੋਏ ਹੋ ਤੁਸੀਂ ਬੈਕ ਟੂ ਬੈਕ ਇੰਟਰਵਿਊਜ਼ ਦੇ ਲਈ।
ਨਹੀਂ ਨਹੀਂ,
ਤੁਸੀਂ ਵੀ ਚਲੋ ਵੇਟ ਕਰ ਰਹੇ ਹੋ ਸਵੇਰ ਦਾ।
ਹੂੰ ਲੈ ਲਓ। ਬਟ ਅੱਛਾ, ਮੈਂ ਤੁਹਾਨੂੰ ਇੱਕ ਕੰਪਲੀਮੈਂਟ ਦੇਣਾ ਚਾਹੁੰਦੀ ਹਾਂ। ਤੁਸੀਂ ਬਹੁਤ, ਤੁਹਾਡੀ ਸਮਾਈਲ ਬੜੀ ਇਨੋਸੈਂਟ ਜੀ ਆ, ਬੜੀ ਪਿਆਰੀ ਜੀ ਆ।
Thank you.
ਜਦੋਂ ਮੈਂ ਸਵੇਰੇ ਨਾ ਆਈ ਤਾਂ ਇਹ ਪਹੁੰਚੇ ਹੋਏ ਸੀਗੇ ਇੱਥੇ ਤੇ ਇੱਥੇ ਬੈਠੇ ਸੀਗੇ, ਤੇ ਮੈਂ ਜਿਵੇਂ ਐਂਟਰ ਹੋਈ ਨਾ, ਇਹਨਾਂ ਨੇ ਬੜੀ ਪਿਆਰੀ ਜੀ ਸਮਾਈਲ ਦਿੱਤੀ, ਜਿਵੇਂ ਇੱਕ ਛੋਟਾ ਬੱਚਾ ਨਹੀਂ ਹੁੰਦਾ, ਐਦਾਂ ਦੀ ਸਮਾਈਲ ਸੀਗੀ। ਉਹ ਐਦਾਂ ਇੱਕਦਮ ਨਾ ਆਪਣੇ ਧਿਆਨ ਦੇ ਵਿੱਚ ਬੈਠੇ ਹੋਏ ਸੀਗੇ ਤੇ ਇੱਕਦਮ ਕਰਦੇ ਹਾਏ ਕਿਵੇਂ ਹੋ, ਹੈ ਨਾ, ਮੈਨੂੰ ਬੜਾ ਪਿਆਰਾ ਲੱਗਾ। ਸੋ ਅੱਛਾ, ਫਿਲਮ ਦੇ ਉੱਤੇ ਆਉਂਦੇ ਆ, ਚਲੋ ਬੁਲਾਵਾ ਆਇਆ ਹੈ। ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਕਿੰਨੀ ਕੁ ਆਸਥਾ ਤੁਹਾਡੀ ਹੈ ਰੱਬ ਦੇ ਵਿੱਚ ਤਿੰਨਾਂ ਦੀ?
ਮੈਨੂੰ ਲੱਗਦਾ ਜੀ ਆਸਥਾ ਤਾਂ ਸ਼ੁਰੂ ਤੋਂ ਹੀ, ਜਦ ਤੋਂ ਸੁਰਤ ਸੰਭਾਲੀ ਆ ਉਹ ਤੋਂ ਹੈਗੀ ਹੋਈ ਆ। ਅਤੇ ਜਿੰਨਾ ਕੁ ਮੈਂ ਇਹਨਾਂ ਦੋਨਾਂ ਨੂੰ ਜਾਣਦਾ, ਇਹਨਾਂ 'ਚ ਵੀ ਮਤਲਬ ਹੈ ਹੀ ਕਿ ਬੇਸਿਕਲੀ ਇਹ ਤੁਹਾਡਾ ਜ਼ਰੀਆ ਅੱਡ ਅੱਡ ਬਣ ਜਾਂਦਾ ਨਾ, ਵੀ ਕੋਈ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਕੋਈ ਪਾਕ ਕੁਰਾਨ ਨੂੰ ਮੰਨਦਾ, ਕੋਈ ਗੀਤਾ ਜੀ ਨੂੰ ਮੰਨਦਾ, ਕੋਈ
ਬਿਲਕੁਲ। ਬਾਈਬਲ ਨੂੰ ਮੰਨਣਾ,
ਹਾਂਜੀ,
ਬਾਈਬਲ ਨੂੰ ਮੰਨਦਾ ਹੈ ਨਾ। ਸੋ ਹੈ ਤਾਂ ਸ਼ਕਤੀ ਤਾਂ ਇੱਕੋ ਹੀ ਹੈ, ਪਾਵਰ ਇੱਕੋ ਹੀ ਹੈ ਇਹ।
ਹਾਂ।
ਸੋ ਸਪਿਰਚੁਅਲ ਤਾਂ ਹੈਗਾ ਸਾਰੇ ਹੀ ਨੇ।
ਅੱਛਾ, ਬਟ ਇੱਕ ਚੀਜ਼ ਆ ਕਿ ਜਿਵੇਂ ਤੁਸੀਂ ਕਿਹਾ ਕਿ ਸ਼ੁਰੂ ਤੋਂ ਹੀ ਆ, ਹਨਾ, ਸ਼ੁਰੂ ਤੋਂ ਮੈਨੂੰ ਲੱਗਦਾ ਕਿ ਸਾਡੇ ਪੇਰੈਂਟਸ ਸਾਨੂੰ ਕਹਿੰਦੇ ਨੇ ਕਿ ਭਾਵੇਂ ਗੁਰਦੁਆਰਾ, ਮੰਦਿਰ ਹੈ, ਹਨਾ, ਹਰ ਜਗ੍ਹਾ ਜੈ ਕਰੋ ਕਿ ਹੈ ਨਾ ਇਹ ਵਾਹਿਗੁਰੂ ਹੈ, ਇਹ ਮਾਤਾ ਰਾਣੀ ਹੈ, ਇਹ ਅੱਲਾ ਹੈ, ਹਨਾ।
ਮੱਥਾ ਟੇਕਣਾ, ਜੈ ਕਰੋ।
ਬਟ ਇੱਕ ਇਨਸੀਡੈਂਟ ਸਾਡੀ ਲਾਈਫ ਦੇ ਵਿੱਚ ਇਦਾਂ ਦਾ ਆਉਂਦਾ ਜਿਸ ਤੋਂ ਬਾਅਦ ਅਸੀਂ ਬਲੀਵ ਕਰਨਾ ਸ਼ੁਰੂ ਕਰ ਦਿੰਦੇ ਹਾਂ ਕਿ ਉਹ ਹੈ, ਉਹ ਮਤਲਬ ਉਹ ਕਿਸੇ ਵੀ ਫਾਰਮ ਦੇ ਵਿੱਚ ਹੋ ਸਕਦਾ ਕਿ ਪੋਜ਼ਿਟਿਵਿਟੀ ਜਿਹੜੀ ਸਾਨੂੰ ਜਿੱਥੋਂ ਵੀ ਮਿਲਦੀ ਹੈ, ਹਨਾ। ਤਾਂ ਉਹ ਵਿਸ਼ਵਾਸ ਤੁਹਾਡਾ ਤਿੰਨਾਂ ਦਾ ਕਦੋਂ ਬਣਿਆ?
ਸ਼ੁਰੂ ਤੋਂ ਹੀ ਸੀਗਾ ਜੀ, ਮੈਨੂੰ ਤਾਂ ਸ਼ੁਰੂ ਤੋਂ ਹੀ ਸੀਗਾ ਵੀ ਇਹ ਨਹੀਂ ਵੀ ਜ਼ਿੰਦਗੀ 'ਚ ਕੁਛ ਇੱਦਾਂ ਦੀ ਘਟਨਾ ਹੋਈ ਹੈ ਤੇ ਫਿਰ ਬਲੀਵ ਹੋਇਆ। ਮੇਰਾ ਸ਼ੁਰੂ ਤੋਂ ਹੀ ਪਰਸਨਲੀ ਮੈਂ ਸੱਚ ਦੱਸਾਂ ਆਪਣੀ ਜ਼ਿੰਦਗੀ ਬਾਰੇ ਤੇ ਮੇਰਾ ਆਪਣਾ ਬਹੁਤ ਬਚਪਨ ਤੋਂ ਹੀ ਲਗਾਵ ਰਿਹਾ ਇਹ ਚੀਜ਼ ਨਾਲ, ਔਰ ਬਿਨਾਂ ਕਿਸੇ ਮਤਲਬ ਤੋਂ ਵੀ ਯਾਰ ਮੇਰਾ ਆਹ ਕੰਮ ਹੋ ਜਾਏ ਤਾਂ ਕਰਕੇ ਜਾਂ ਮੇਰਾ ਆਹ ਕੰਮ, ਉਹ ਉਹ ਨਹੀਂ, ਬਸ ਲਗਾਵ ਆ ਸ਼ੁਰੂ ਤੋਂ ਦਿਲੀ। ਅਤੇ ਸ਼ਾਇਦ ਮੈਨੂੰ ਐਂ ਲੱਗਦਾ ਕਿ ਮਾਲਕ ਤਾਂਹੀਓ ਇੱਥੋਂ ਤੱਕ ਲੈ ਆਇਆ। ਇਹਦੇ 'ਚ ਤੁਹਾਡੀ ਨੀਅਤ ਸਾਫ਼ ਹੋਣ ਦਾ ਮੈਨੂੰ ਐਂ ਲੱਗਦਾ ਕਿ ਬਹੁਤ ਸਾਫ਼ ਹੋਣੀ ਚਾਹੀਦੀ ਹੈ, ਪਿਓਰ ਪਿਓਰ ਹੋ ਕੇ ਜਾਣਾ ਪੈਂਦਾ ਤੁਹਾਨੂੰ ਉੱਥੇ। ਅਤੇ ਉਹ ਸ਼ੁਰੂ ਤੋਂ ਹੀ ਆ, ਕੋਈ ਇਹ ਨਹੀਂ ਵੀ ਮੇਰੀ ਜ਼ਿੰਦਗੀ 'ਚ ਕੁਛ ਇੱਦਾਂ ਦੀ ਚੀਜ਼ ਹੋਈ ਅਤੇ ਮੈਂ ਤਾਂ ਕਰਕੇ ਬਲੀਵ ਕਰਨਾ ਸ਼ੁਰੂ ਕੀਤਾ, ਨਾ, ਮੈਨੂੰ ਸ਼ੁਰੂ ਤੋਂ ਹੀ ਯਕੀਨ ਉਹਦੇ 'ਤੇ ਆ। ਅੱਜ ਨਹੀਂ ਹੋਊਗਾ ਕੱਲ੍ਹ ਹੋ ਜਾਊਗਾ, ਕੱਲ੍ਹ ਨਹੀਂ ਪਰਸੋਂ ਹੋ ਜਾਊਗਾ, ਪਰ ਇੱਕ ਦਿਨ ਜ਼ਰੂਰ ਹੋਊਗਾ।
ਹੂੰ ਅਹ ਪੁਖਰਾਜ ਤੁਸੀਂ?
ਹੈਗਾ ਹੀ ਹੈ ਜੀ, ਕਿਉਂਕਿ ਮੈਨੂੰ ਲੱਗਦਾ ਦੇਖੋ ਜਿਵੇਂ ਮੈਂ ਤੁਹਾਨੂੰ ਦੱਸਿਆ ਜਾਂ ਬਾਈ ਨੇ ਦੱਸਿਆ, ਹੁੰਦਾ ਤਾਂ ਤੁਹਾਨੂੰ ਸ਼ੁਰੂ ਤੋਂ ਹੀ ਆ। ਬਸ ਇਹ ਹੈ ਵੀ ਜਦੋਂ ਕੋਈ ਭੀੜ ਪੈਂਦੀ ਹੈ ਜਾਂ ਜਦੋਂ ਕੋਈ ਔਖਾ ਵੇਲਾ ਆਉਂਦਾ, ਉਸ ਟਾਈਮ ਤੁਸੀਂ ਹੋਰ ਪੱਕੇ ਹੋ ਜਾਂਦੇ ਹੋ, ਹੈ ਨਾ।
ਹੂੰ
ਤੁਹਾਨੂੰ ਹੋਰ ਤੁਸੀਂ ਤੁਸੀਂ ਮਤਲਬ ਦੋ ਹੀ ਚੀਜ਼ਾਂ ਹੁੰਦੀਆਂ, ਜਾਂ ਬੰਦਾ ਜਮਾਂ ਹੀ ਡੋਲ ਜਾਂਦਾ ਤੇ ਜਾਂ ਬੰਦਾ ਹੋਰ ਪੱਕਾ ਹੋ ਜਾਂਦਾ।
ਕੋ ਕਰਨ ਕਰਾਉਣ ਵਾਲਾ ਸਾਰਾ ਮਾਲਕ ਉਹੀ ਆਪ ਹੀ ਹੈ ਜੀ। ਉਹ ਹਿੰਮਤ ਵੀ ਆਪ ਦਿੰਦਾ, ਪਾਉਂਦਾ ਵੀ ਆਪ ਹੈ, ਕੱਟਦਾ ਕਟਾਉਂਦਾ ਵੀ ਆਪ ਹੀ ਹੈ, ਸਾਰਾ ਕੁਛ ਉਹ ਆਪ ਹੀ ਕਰਦਾ।
ਹੂੰ ਹੂੰ ਸੋ ਮੈਨੂੰ ਤਾਂ ਜਿੰਨੀ ਵਾਰੀ ਕੋਈ ਵੀ ਸਿਚੁਏਸ਼ਨ ਇੱਦਾਂ ਦੀ ਆਈ ਆ ਤਾਂ ਹੋਰ ਪੱਕਾ ਹੀ ਹੋਇਆ ਜੀ।
ਹੂੰ ਅਰਵਿੰਦਰ, ਐਗਰੀ ਕਰਦੇ ਹੋ ਤੁਸੀਂ ਇਹਨਾਂ ਨਾਲ? ਹੂੰ।
ਤੁਹਾਡਾ ਬਲੀਵ ਕਿੰਨਾ ਕੁ ਹੈ?
ਮੇਰਾ ਬਹੁਤ ਹੈ। ਮੈਂ ਤੇ ਮੇਰਾ ਤੇ ਘਰ ਹੀ, ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਕਿ ਦਰਬਾਰ ਸਾਹਿਬ ਦੇ ਕੋਲ ਆ, ਤੇ ਸਾਡੀ ਤਾਂ, ਹਾਂਜੀ, ਮੈਂ ਅੰਮ੍ਰਿਤਸਰ ਤੋਂ, ਤਾਂ ਮੈਂ ਤਾਂ ਬਹੁਤ ਬਲੀਵ ਕਰਦੀ ਹਾਂ।
ਹੂੰ ਹੂੰ ਹੂੰ
ਤੇ ਅੱਛਾ ਚਲੋ ਫਿਲਮ, ਹੂੰ
ਕੋਈ ਐਸੀ ਘਟਨਾ ਹੋਈ ਸੀਗੀ ਜ਼ਿੰਦਗੀ 'ਚ ਕਿ ਬਲੀਵ ਕਰਨਾ ਸ਼ੁਰੂ ਕੀਤਾ ਜਾਂ ਸ਼ੁਰੂ ਤੋਂ ਹੀ?
ਨਹੀਂ, ਪਹਿਲਾਂ ਹਾਂ, ਜਿਵੇਂ ਮੈਂ ਮੇਰਾ ਸਵਾਲ ਵੀ ਇਹੀ ਸੀਗਾ ਕਿ ਪਹਿਲਾਂ ਘਰ ਦੇ ਕਹਿੰਦੇ ਆ ਤਾਂ ਹਾਂ, ਬਟ ਫਿਰ ਲਾਈਫ ਦੇ ਵਿੱਚ ਕੁਝ ਹਾਂ ਹਾਂ ਕਿ ਮੈਂ ਮੈਂ ਫਿਰ ਮੈਨੂੰ ਮੇਰੇ ਲਾਈਫ ਦੇ ਵਿੱਚ ਕੁਝ ਇਨਸੀਡੈਂਟ ਐਦਾਂ ਦੇ ਹੋਏ ਜਿਸ ਤੋਂ ਬਾਅਦ ਮੈਨੂੰ ਲੱਗਾ ਕਿ ਨਹੀਂ ਵੀ ਰੱਬ ਹੁੰਦਾ ਤੁਹਾਡੇ ਨਾਲ ਹੁੰਦਾ, ਇੱਕ ਪੋਜ਼ਿਟਿਵਿਟੀ ਤੁਹਾਡੇ ਨਾਲ ਰਹਿੰਦੀ ਹੈ ਜਿਹੜੀ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਬੁਰੀਆਂ ਨਜ਼ਰਾਂ ਕਹਿ ਲਓ ਜਾਂ ਬੁਰੇ ਇਨਸੀਡੈਂਟ ਜਿਨ੍ਹਾਂ ਤੋਂ ਤੁਹਾਨੂੰ ਰੱਬ ਬਚਾ ਲੈਂਦਾ।
ਮੰਨਦੇ ਆ। ਮਤਲਬ ਤੁਸੀਂ ਆਪ ਮੰਨਣਾ ਸ਼ੁਰੂ ਕਦੋਂ ਕਰਦੇ ਜੇ, ਉਹ ਤੁਸੀਂ ਕਹਿ ਰਹੇ? ਹੂੰ
ਸੋ ਮੇਰਾ ਇਹ ਬਲੀਵ ਹੈ।
ਉਹੀ ਬਚਾਉਂਦਾ। ਜੇ ਸੱਚ ਪੁੱਛੋ ਤੇ ਸਮਾਂ ਜਿਹੜਾ ਹੁੰਦਾ ਨਾ, ਮਾੜਾ ਚੰਗਾ ਉਹ ਬੰਦੇ ਤੇ ਆਉਂਦਾ ਰਹਿੰਦਾ, ਤੇ ਪਰ ਉਹਦੇ ਹਿਸਾਬ ਨਾਲ ਕੁਛ ਮਾੜਾ ਕੁਛ ਚੰਗਾ ਨਹੀਂ ਹੁੰਦਾ।
ਹੂੰ ਹੂੰ
ਉਹਦੇ ਹਿਸਾਬ ਨਾਲ ਸਾਰਾ ਕੁਝ ਸਹੀ ਹੋਈ ਹੈ। ਸਾਨੂੰ ਲੱਗ ਰਿਹਾ ਹੁੰਦਾ ਕਿ ਯਾਰ ਸਾਡੇ ਤੇ ਮਾੜਾ ਸਮਾਂ, ਨਾ ਕੋਈ ਮਾੜਾ ਸਮਾਂ ਨਹੀਂ ਹੁੰਦਾ। ਉਹਨੇ ਕਹਿੰਦੇ ਨਾ ਗੋਡ is good planner, ਉਹਨੇ ਆਪਣੇ ਹਿਸਾਬ ਨਾਲ ਸਹੀ ਚੀਜ਼ਾਂ ਪਲਾਨ ਕੀਤੀਆਂ ਨੇ।
ਹੂੰ
ਬਸ ਸਾਨੂੰ ਥੋੜ੍ਹਾ ਜਿਹਾ ਸਬਰ ਰੱਖਣਾ ਪੈਂਦਾ, ਉਸ ਚੀਜ਼ ਤਰੀਕੇ ਦੇ ਨਾਲ ਚੀਜ਼ਾਂ ਠੀਕ ਹੋ ਜਾਂਦੀਆਂ ਨੇ ਬਸ।
ਅੱਛਾ, ਤੁਸੀਂ ਇਹ ਚੀਜ਼ ਮੰਨਦੇ ਹੋ ਕਿ ਜਿਹੜੀ ਆਰਟ ਹੁੰਦੀ ਹੈ ਉਹ ਵੀ ਇੱਕ ਹਿਸਾਬ ਦਾ ਕਿ ਪਰਮਾਤਮਾ ਦੇ ਬਹੁਤ ਨੇੜੇ ਕਰ ਦਿੰਦੀ ਹੈ ਸਾਨੂੰ? ਤੁਹਾਡੇ ਤਿੰਨਾਂ ਤੋਂ ਜਾਣਨਾ ਚਾਹਾਂਗੀ, ਤੁਹਾਡੇ ਲਈ ਆਰਟ ਕੀ ਹੈ ਤੇ ਕਦੋਂ ਲੱਗਾ ਕਿ ਮੈਂ ਇਸ ਆਰਟ ਦੇ ਲਈ ਹੀ ਬਣਿਆ ਆ?
ਸ਼ੁਰੂ ਤੋਂ ਮੈਨੂੰ ਤਾਂ ਸ਼ੁਰੂ ਤੋਂ ਸੀਗਾ।
ਹੂੰ
ਮੈਨ ਮੈਂ ਸੈਕਿੰਡ ਜਾਂ ਥਰਡ ਕਲਾਸ ਸਿਨੇਮਾ ਬਹੁਤ ਵੇਖਦਾ, ਮੇਰੇ ਫਾਦਰ ਨੂੰ ਬਹੁਤ ਸ਼ੌਂਕ ਆ ਸਿਨੇਮਾ ਵੇਖਣ ਦਾ, ਤੇ ਤੇ ਮੈਂ ਜਦੋਂ ਨਿੱਕਾ ਹੁੰਦਾ ਉਹਨਾਂ ਨੇ ਮੈਨੂੰ ਵੀ ਟੀ ਵੀ ਮੂਹਰੇ ਬਿਠਾ ਲੈਣਾ, ਤੇ ਉਹ ਚੀਜ਼ਾਂ ਮੇਰੇ ਅੰਦਰ ਸ਼ੁਰੂ ਤੋਂ ਸੀਗਾ ਵੀ ਯਾਰ ਮੈਂ ਇਹੀ ਕਰਨਾ ਔਰ ਮੈਨੂੰ ਇਹੀ ਹੀ ਆਉਂਦਾ।
ਜੀ।
ਔਰ ਇਹ ਚੀਜ਼ਾਂ ਨਾ ਤੁਹਾਨੂੰ ਜਦੋਂ ਤੁਸੀਂ ਫੋਕਸ ਹੋ ਜਾਂਦੇ ਨਾ ਇੱਕ ਚੀਜ਼ ਨੂੰ ਲੈ ਕੇ, ਉਹ ਚੀਜ਼ਾਂ ਤੁਹਾਨੂੰ ਪਿਓਰ ਕਰ ਦਿੰਦੀਆਂ ਨੇ ਹੋਰ। ਤੇ ਇਹ ਲਾਈਨ ਮੈਨੂੰ ਐਂ ਲੱਗਦਾ ਕਿ ਕੋਈ ਵੀ ਕਲਾ ਨਾ ਉਹ ਪਿਓਰਿਟੀ ਵਾਲੀ ਹੈ, ਚਾਹੇ ਉਹ ਪੇਂਟਰ ਹੈ ਬਾਬਾ ਜੀ, ਚਾਹੇ ਉਹ ਐਕਟਰ ਹੈ, ਚਾਹੇ ਉਹ ਸਿੰਗਰ ਆ। ਇਹ ਪਿਓਰਿਟੀ ਤੁਸੀਂ ਗਾਇਕੀ ਕਰਕੇ ਵੇਖੋ, ਸੁਣ ਕੇ ਵੇਖੋ, ਤੁਸੀਂ ਜੁੜ ਜਾਂਦੇ ਹੋ ਉੱਪਰ। ਇਹ ਇਹ ਕਲਾ ਹੀ ਪਿਓਰਿਟੀ ਵਾਲੀ ਹੈਗੀ ਹੈ ਇਹਦੇ ਵਿੱਚ। ਉਹ ਤਾਂਹੀਓ ਤਾਂ ਕਹਿੰਦੇ ਕਿ ਕਲਾਕਾਰ ਇਮੋਸ਼ਨਲ ਬਹੁਤ ਹੁੰਦਾ। ਵੱਡੀ ਤੋਂ ਵੱਡੀ ਗੱਲ ਨੇ ਯਾਰ ਜਾਣੀ ਛੋਟੀ ਗੱਲ ਤੇ ਉਹ ਜਾਣਾ ਮਿੰਟੋ ਮਿੰਟ। ਤੇ ਇਹ ਚੀਜ਼ਾਂ ਸਾਨੂੰ ਜੋੜ ਕੇ ਰੱਖਦੀਆਂ ਤੇ ਮੇਰੇ ਖਿਆਲ ਇਹ ਬੰਦਾ ਜੁੜਿਆ ਹੋਊਗਾ ਤੇ ਤਾਂ ਹੀ ਪਿਓਰ ਹੁੰਦਾ। ਇਹ ਕੰਮ ਹੀ ਪਿਓਰਿਟੀ ਵਾਲਾ ਹੈ।
ਹੂੰ ਜੀ। ਸੋ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਬਿਲਕੁਲ ਐਗਰੀ ਹਾਂ ਸਰ ਦੇ ਨਾਲ। ਅਹ ਮੇਰੇ ਹਿਸਾਬ ਨਾਲ ਮੈਨੂੰ ਐਂ ਲੱਗਦਾ ਵੀ ਆਰਟਿਸਟ ਨਾ ਅਹ ਜਿਹੜਾ ਜਿਹੜੇ ਕ੍ਰੀਏਟੀਵਿਟੀ ਕੁਝ ਕ੍ਰੀਏਟ ਕਰਦਾ ਹੈ, ਹਰ ਇੱਕ ਫੀਲਡ, ਜਿਵੇਂ ਪੇਂਟਰ ਆਬਵੀਅਸਲੀ ਉਹਨੇ ਕੁਦਰਤ ਨੂੰ ਪੇਂਟ ਕਰਨਾ, ਜਦ ਉਹਦੇ ਅੰਦਰ ਕੁਦਰਤ ਹੋਊਗੀ ਤਾਂ ਉਹ ਉਸ ਤਰੀਕ ਉਸ ਨੂੰ ਉਸ ਚੀਜ਼ ਨੂੰ ਉਭਾਰ ਸਕਦਾ ਹੈ।
ਹੂੰ
ਰਾਈਟਰ ਆਪਾਂ ਕਹਿ ਲਓ ਵੀ ਉਹ ਮਾਂ ਵੀ ਹੈ, ਪਿਓ ਵੀ ਹੈ, ਬੱਚਾ ਵੀ ਹੈ, ਹੀਰੋ ਵੀ ਹੈ, ਹੀਰੋਇਨ ਵੀ ਹੈ, ਵਿਲਨ ਵੀ ਹੈ, ਕਿਉਂਕਿ ਉਹਨੇ ਸਾਰੇ ਕਿਰਦਾਰ ਸਿਰਜਣੇ ਨੇ, ਇੱਕ ਦੁਨੀਆ ਸਿਰਜਣੀ ਹੈ, ਤਾਂ ਉਹਨਾਂ ਦਾ ਵੀ ਉਸ ਤਰੀਕੇ ਨਾਲ ਪਿਓਰ ਹੋਣਾ, ਹਰ ਕਰੈਕਟਰ ਨਾਲ ਜੁੜਾਵ ਹੋਣਾ ਜ਼ਰੂਰੀ ਹੈ। ਐਕਟਰ ਦਾ ਵੀ ਉਸ ਤਰੀਕੇ ਨਾਲ ਉਹ, ਅਮ, ਅੰਦਰੋਂ ਇਮੋਸ਼ਨਲੀ ਪਿਓਰ ਹੋਣਾ ਔਰ ਵੈਸੇ ਸਾਫ਼ ਹੋਣਾ, ਸਾਫ਼ ਪਾਣੀ ਵਾਂਗੂ, ਤਾਂ ਹੀ ਉਹ ਮਿਰਰ ਇਮੇਜ ਦੂਜੇ ਨੂੰ ਦਿਖ ਪਾਊਗੇ ਨਾ ਆਡੀਅੰਸ ਨੂੰ, ਜਦੋਂ ਆਪਣਾ ਅੰਦਰ ਸਾਫ਼ ਹੋਊਗਾ। ਸੋ ਜਦੋਂ ਆਪਣਾ ਅੰਦਰ ਸਾਫ਼ ਹੁੰਦਾ ਹੈ ਤਾਂ ਉਹ ਰੱਬ ਦੇ ਇੱਕ ਸਟੈਪ ਨੇੜੇ ਹੋ ਜਾਂਦਾ। ਤਾਂ ਮੈਨੂੰ ਐਂ ਲੱਗਦਾ ਵੀ ਆਰਟਿਸਟ ਜਿਹੜੀ ਇਹ ਫੀਲਡ ਆ ਜਾਂ ਕੋਈ ਵੀ ਫੀਲਡ ਆ, ਆਰਟਿਸਟ, ਬੀਇੰਗ ਐਨ ਆਰਟਿਸਟ, ਚਾਹੇ ਪੇਂਟਰ ਆ, ਰਾਈਟਰ ਆ, ਐਕਟਰ ਆ, ਡਾਇਰੈਕਟਰ ਆ, ਜੋ ਵੀ, ਉਹ ਇੱਕ ਲੈਵਲ ਆਫ ਪਿਓਰਿਟੀ ਹੁੰਦੀ ਆ ਉਹਨਾਂ 'ਚ।
ਹੂੰ ਬਿਲਕੁਲ।
ਅੱਛਾ, ਜੇ ਤੁਹਾਡੀ ਫਿਲਮ ਦੀ ਅਸੀਂ ਗੱਲ ਕਰੀਏ ਤਾਂ ਫਿਲਮ ਦੇ ਵਿੱਚ ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ ਨੌ ਧਾਮਾਂ ਦੀ ਜਿਹੜੀ ਹੈ ਤੁਸੀਂ ਦਰਸ਼ਨ ਕਰਵਾ ਰਹੇ ਹੋ, ਹੈ ਨਾ, ਇਸ ਫਿਲਮ ਦੇ ਥਰੂ, ਤਾਂ ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ। ਤਾਂ ਜਦੋਂ ਇਹ ਸ਼ੂਟ ਕਰ ਰਹੇ ਸੀ ਤਾਂ ਜਦੋਂ ਤੁਸੀਂ ਉਸ ਜਗ੍ਹਾ ਤੇ ਗਏ, ਵੈਸ਼ਨੋ ਦੇਵੀ ਮਾਤਾ ਦੇ ਦਰਸ਼ਨ ਕੀਤੇ, ਤਾਂ ਸਪਿਰਚੁਅਲੀ ਕਿਸ ਤਰ੍ਹਾਂ ਕਨੈਕਟ ਕੀਤਾ ਖੁਦ ਨੂੰ, ਕੀ ਕੀ ਬਦਲਾਵ ਹੋਏ? ਐਂਡ ਜਦੋਂ ਤੁਸੀਂ, ਮੈਨੂੰ ਲੱਗਦਾ ਕਿ ਅਸੀਂ ਰੱਬ ਦੇ ਅੱਗੇ ਨਾ ਬਿਲਕੁਲ ਹੀ ਸੱਚੇ ਹੋ ਜਾਂਦੇ ਆ ਕਿ ਉਹਦੇ ਅੱਗੇ ਕੋਈ ਪਰਦਾ ਨਹੀਂ ਰਹਿੰਦਾ, ਤੇ ਜਦੋਂ ਸ਼ੂਟ ਕਰ ਰਹੇ ਸੀਗੇ ਤਾਂ ਐ ਹੋਇਆ ਕਿ ਯਾਰ ਪਹਿਲਾਂ ਮਾਫੀ ਮੰਗੀ ਹੋਵੇ ਕਿ ਰੱਬਾ ਮਾਫ ਕਰਦੀ, ਅਸੀਂ ਸ਼ੂਟ ਕਰ ਰਹੇ ਹਾਂ ਵੀ ਇਹ ਸੀਨ ਏਦਾਂ ਕਰਕੇ, ਤੇ ਵੀ ਬਟ ਅੰਦਰ ਦੇ ਵਿੱਚ ਹੋਵੇ ਵੀ ਅਸੀਂ ਤਾਂ ਬਸ ਤੇਰੇ ਅੱਗੇ ਸਰੈਂਡਰ ਆ।
ਨਹੀਂ, ਇਹੀ ਸੀਗਾ ਵੀ ਤੇਰੇ ਅੱਗੇ ਸਰੈਂਡਰ ਆ।
ਹੂੰ
ਕੁਛ ਮੈਨੂੰ ਐਂ ਲੱਗਦਾ ਵੀ ਮੈਂ ਤਾਂ ਪਹਿਲਾਂ ਮੇਰੇ ਜਾਣ ਦੀ ਬਹੁਤ ਇੱਛਾ ਸੀ ਕਿ ਮੈਂ ਬਾਈ ਨਾਲ ਵੀ ਗੱਲ ਕਰਦਾ ਨਾ, ਸਤਿੰਦਰ ਬਾਈ ਨਾਲ, ਕਿ ਬਾਈ ਮੈਨੂੰ ਬੜਾ ਸੀਗਾ ਕਿ ਮੈਂ ਮਹਾਰਾਜ ਦੇ ਆਵਾਂ, ਮਹਾਰਾਣੀ ਦੇ ਆਵਾਂ, ਮੱਥਾ ਟੇਕ ਕੇ ਜਾਵਾਂ, ਤੇ ਉਹ ਸਬੱਬ ਇਹੋ ਜਿਹਾ ਬਣ ਗਿਆ ਵੀ ਚੱਲ ਗਏ ਉੱਥੇ, ਸਾਰੀ ਦੀ ਸਾਰੀ ਟੀਮ ਹੀ ਉੱਥੇ ਪਹੁੰਚ ਗਈ। ਸੋ ਆਮ ਲੱਕੀ ਵੀ ਇਸ ਫਿਲਮ ਦਾ ਹਿੱਸਾ ਬਣਿਆ ਮੈਂ। ਜੇ ਅੱਜ ਤੋਂ ਕੁਝ ਸਾਲ ਬਾਅਦ ਵੀ ਨਾਂ ਲਿਆ ਜਾਏਗਾ ਤੇ ਉਹ ਹੋਏਗਾ ਕਿ ਯਾਰ ਇੱਕ ਫਿਲਮ ਬਣੀ ਸੀ ਉਦੋਂ, ਚਲੋ ਬੁਲਾਵਾ ਆਇਆ ਹੈ, ਉਹਦੇ ਵਿੱਚ ਆ ਫਲਾਣੇ ਫਲਾਣੇ ਐਕਟਰ ਸੀਗੇ। ਸੋ ਕੋਈ ਇੱਦਾਂ ਦੀ ਗੱਲ ਨਹੀਂ ਕਿ ਇਸ ਤਰੀਕੇ ਨਾਲ ਵੀ ਸਾਨੂੰ ਹੋਣਾ ਪਿਆ ਵੀ ਯਾਰ ਰੱਬਾ ਸਾਨੂੰ ਮਾਫ ਕਰੀ। ਜਦੋਂ ਕਰਨ ਕਰਾਉਣ ਵਾਲਾ ਹੀ ਉਹ ਆਪ ਹੈ, ਉਹ ਆਪ ਹੀ ਸਾਰੀ ਲੀਲਾ ਰਚਦਾ।
ਪਰ ਕਦੇ ਸੋਚਿਆ ਸੀਗਾ ਕਿ ਇਦਾਂ ਵੀ ਬੁਲਾਵਾ ਆ ਸਕਦਾ ਹੈਗਾ ਕਿ ਹਨਾ ਵੀ ਫਿਲਮ ਦਾ ਸ਼ੂਟ ਕਰਨ ਅਸੀਂ ਉੱਥੇ ਜਾਣਾ?
ਮੈਂ ਨਹੀਂ ਮੈਂ ਨਹੀਂ ਸੋਚਿਆ।
ਸੋ ਨਿਊ, ਮੈਂ ਵੀ ਨਹੀਂ ਸੀ ਸੋਚਿਆ।
ਤੁਸੀਂ ਸੋਚਿਆ ਬਾਈ ਕਦੀ?
ਆ ਜਦੋਂ ਡਾਇਰੈਕਟਰ ਸਾਹਿਬ ਨੇ ਦੱਸਿਆ ਉਦੋਂ ਹੀ ਸੋਚਿਆ ਸੀ, ਬਟ ਨਹੀਂ ਉਦਾਂ ਸੋਚਿਆ ਨਹੀਂ ਸੀਗਾ ਜੀ।
ਜਦ ਮੈਂ ਨਹੀਂ ਸੀ ਸੋਚਿਆ, ਜਦੋਂ ਮੈਨੂੰ ਪਤਾ ਲੱਗਾ ਕਿ ਫਿਲਮ ਬਣ ਰਹੀ ਹੈ ਬੁਲਾਵਾ, ਬੁਲਾ ਚਲੋ ਬੁਲਾਵਾ ਆਇਆ ਹੈ, ਇਹ ਵੀ ਬਾਅਦ ਚ ਨਾਮ ਰੱਖਿਆ, ਬਾਅਦ ਚ ਪੂਰਾ
ਹੂੰ
ਹੂੰ ਹੂੰ ਹੂੰ ਹੂੰ ਅੱਛਾ।
ਨਾਮ ਕੀਤਾ, ਉਹਦਾ ਪਹਿਲਾ ਨਾਮ ਬੁਲਾਵਾ ਹੀ ਸੀਗਾ।
ਹੂੰ
ਬੁਲਾਵਾ ਸੀ।
ਹੂੰ
ਉਦੋਂ ਹੂੰ
ਤੇ ਜਦੋਂ ਫਿਲਮ ਦਾ ਨਾਮ ਸੁਣਿਆ, ਕਹਾਣੀ ਸੁਣੀ, ਮੈਨੂੰ ਨਹੀਂ ਪਤਾ ਵੀ ਜਾਣਾ ਵੀ ਹੈ ਦਰਸ਼ਨ ਕਰਨ। ਜਦੋਂ ਗੱਲ ਪਤਾ ਲੱਗੀ ਦਰਸ਼ਨ ਕਰਨ ਜਾਣਾ, ਤੇ ਮੈਨੂੰ ਇੱਕ ਅੰਦਰ ਵੱਖਰੀ ਮਸਤੀ ਸੀਗੀ ਉਹ ਚੀਜ਼ ਨੂੰ ਲੈ ਕੇ ਵੀ ਯਾਰ ਮਾਲਕ ਸੁਣਦਾ,
ਅੱਛਾ। ਹਾਂ।
ਹੂੰ
ਉਹ ਕਰਦਾ, ਉਹ ਆਪੇ ਹੀ ਕਰਦਾ। ਮੈਂ ਕਹਿਣਾ ਆਪਣੇ ਦੋਸਤਾਂ ਨੂੰ ਵੀ ਉਹਨਾਂ ਨੇ ਨਾ ਕਹਿਣਾ ਵੀ ਅਸੀਂ ਮੱਥਾ ਟੇਕਣ ਜਾਣਾ, ਤੂੰ ਜਾਣਾ? ਮੈਂ ਉਹਨਾਂ ਨੂੰ ਕਹਿਣਾ ਯਾਰ ਮੈਂ ਸ਼ੂਟ ਤੇ ਨਾ ਟਾਈਮ ਨਹੀਂ ਲੱਗਦਾ, ਮੇਰਾ ਦਿਲ ਬਹੁਤ ਆ, ਮੈਂ ਸ਼ੂਟ ਤੇ ਹੁੰਦਾ ਮੇਰਾ ਟਾਈਮ ਨਹੀਂ ਲੱਗਦਾ, ਮੇਰਾ ਦਿਲ ਬਹੁਤ ਆ ਯਾਰ, ਕਿੱਦਾਂ ਕਿਵੇਂ ਪਲਾਨ ਕਰਾਂ, ਕਿਵੇਂ ਕਰਾਂ। ਵੇਖੋ ਕੈਸੀ ਰਚਨਾ ਹੋਈ ਆ, ਸ਼ੂਟ ਹੀ ਉੱਥੇ ਪਲਾਨ ਹੋ ਗਿਆ, ਸਾਰੇ ਦੇ ਸਾਰੇ ਪਹੁੰਚ ਗਏ ਉੱਥੇ।
ਹੂੰ ਹਾਂ ਹਾਂ।
ਤੇ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਦੱਸੋ।
ਹੂੰ ਅਸੀਂ ਨਾ ਅਵਤਾਰ ਸਰ ਨਾਲ ਜਦੋਂ ਗੱਲ ਕਰ ਰਹੇ ਸੀ ਤਾਂ ਉਹਨਾਂ ਨੇ ਵੀ ਦੱਸਿਆ ਕਿ ਕਹਿੰਦੇ ਵੀ ਮੈਂ ਇੱਕ ਵਾਰੀ ਏਦਾਂ ਗਿਆ ਸੀ ਤਾਂ ਮੈਂ ਬੜਾ ਕੋਲ ਦੀ ਲੰਘ ਗਿਆ ਤੇ ਵੀ ਇੱਧਰ ਵੈਸ਼ਨੋ ਦੇਵੀ ਮਾਤਾ ਦਾ ਆਹ ਰਸਤਾ ਜਾਂਦਾ, ਤੇ ਕਹਿੰਦੇ ਮੈਂ ਉੱਥੋਂ ਐ ਟਰਨ ਲੈ ਲਿਆ ਸੀਗਾ ਮੇਰੀ ਗੱਡੀ ਨੇ, ਤੇ ਕਹਿੰਦੇ ਮੈਨੂੰ ਚਾਲੀ ਸਾਲ ਬਾਅਦ ਮੌਕਾ ਮਿਲਿਆ ਸਿਰਫ ਇਸ ਫਿਲਮ ਕਰਕੇ। ਤਾਂ ਮਤਲਬ ਕਿ ਇਹ ਵੀ ਬੁਲਾਵਾ ਹੀ ਆ ਕਿ ਹੈ ਨਾ, ਵੀ ਹਮੇਸ਼ਾ ਅਸੀਂ ਕਹਿ ਦਿੰਨੇ ਆ ਕਿ ਮਾਤਾ ਰਾਣੀ ਦਾ ਬੁਲਾਵਾ ਨਹੀਂ ਆਇਆ, ਤੇ ਮੈਂ ਕਹਿੰਦੀ ਹੁੰਦੀ ਸੀਗੀ ਕਿ ਲੋਕੀ ਨਾ ਐਂ ਜਾਂਦੇ ਆਪ ਨਹੀਂ ਆ, ਬਟ ਜਦੋਂ ਹੁਣ ਮੈਂ ਅਵਤਾਰ ਸਰ ਦੀ ਗੱਲ ਸੁਣੀ ਤਾਂ ਮੈਨੂੰ ਵੀ ਐਂ ਲੱਗਾ ਕਿ ਐਕਚੁਅਲ ਦੇ ਵਿੱਚ ਜਦੋਂ ਤੱਕ ਬੁਲਾਵਾ ਨਾ ਆਵੇ ਮਾਤਾ ਰਾਣੀ ਦਾ ਤੇ ਆਪਾਂ ਨਹੀਂ ਜਾ
ਹੂੰ ਹੂੰ ਉਦੋਂ ਤੱਕ ਜਾ ਨਹੀਂ ਸਕਦੇ।
ਨਹੀਂ ਜਾ ਸਕਦੇ।
ਸਕਦੇ।
ਨਹੀਂ ਜਾ ਸਕਦੇ, ਅੰਦਰ ਨਹੀਂ ਜਾ ਸਕਦੇ।
ਹੂੰ
ਵੇਖੋ, ਜਦੋਂ ਤੱਕ ਉਹਦਾ ਹੁਕਮ ਨਹੀਂ ਹੁੰਦਾ ਨਾ, ਉਦੋਂ ਤੱਕ ਕੁਛ ਨਹੀਂ ਜੇ ਹੁੰਦਾ।
ਹੂੰ
ਮੈਨੂੰ ਐਂ ਲੱਗਦਾ ਹੁੰਦਾ ਕਿ ਸਾਰਾ ਕੁਛ ਉਹਦੇ ਹੁਕਮ ਦੇ ਅਨੁਸਾਰ ਹੀ ਹੁੰਦਾ। ਜਦੋਂ ਬੰਦਾ ਦੁਨੀਆ ਤੋਂ ਚੱਲ ਜਾਂਦਾ ਤਾਂ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਸਮਾਂ ਹੀ ਉਹਦਾ ਹੁਕਮ ਸੀ, ਉਹਦੇ ਹੁਕਮ ਨਾਲ ਸਾਰੀਆਂ ਚੀਜ਼ਾਂ ਹੁੰਦੀਆਂ।
ਹੂੰ
ਤੇ ਉਸ ਤੋਂ ਪਹਿਲਾਂ ਵਾਲੀਆਂ ਕੀ ਉਹਦੇ ਹੁਕਮ ਨਾਲ ਨਹੀਂ ਹੋਈਆਂ? ਉਹ ਵੀ ਉਹਦੇ ਹੁਕਮ ਨਾਲ ਹੀ ਆ।
ਹੂੰ
ਜਦੋਂ ਉਹ ਚਾਹੁੰਦਾ, ਜਦੋਂ ਸਾਰੀਆਂ ਚੀਜ਼ਾਂ ਹੋਣੀਆਂ, ਉਦੋਂ ਹੀ ਹੋਣੀਆਂ ਨੇ।
ਹੂੰ
ਉਹ ਕਰਨ ਕਰਾਉਣ ਵਾਲਾ ਆਪ ਹੈ।
ਬਿਲਕੁਲ। ਸੋ ਫਿਲਮ, ਅੱਛਾ, ਡਾਇਰੈਕਟਰ ਸਾਹਿਬ ਨੇ ਤੁਹਾਡੀ ਬੜੀ ਤਾਰੀਫ ਕੀਤੀ ਕਿ ਜਿਸ ਤਰ੍ਹਾਂ ਦਾ ਮੈਨੂੰ ਕਰੈਕਟਰ ਚਾਹੀਦਾ ਸੀਗਾ ਵੀ ਪੁਖਰਾਜ ਨੇ ਉਹ ਕਰੈਕਟਰ ਹੂਬਹੂ ਉੱਦਾਂ ਦਾ ਹੀ ਉਤਾਰਿਆ।
ਕਿਉਂ ਬਈ?
ਸੋ ਕਿੰਨਾ ਕੁ ਤੁਹਾਡੀ ਰੀਅਲ ਲਾਈਫ ਦੇ ਨਾਲ ਤੁਸੀਂ ਖੁਦ ਨੂੰ ਮੰਨਦੇ ਹੋ ਕਿ ਉਹ ਕਰੈਕਟਰ ਨਾਲ ਤੁਸੀਂ ਕਨੈਕਟ ਕਰ ਪਾਉਂਦੇ ਹੋ?
ਐਕਚੁਅਲੀ ਉਹ ਕਰੈਕਟਰ ਥੋੜ੍ਹਾ ਜ਼ਿਆਦਾ ਸਟਲ ਆ। ਹਾਂ, ਮੈਂ ਉੱਦਾਂ ਨੋਰਮਲੀ ਜੇ ਆਪਾਂ ਕਿਤੇ ਬਾਹਰ ਅੰਦਰ ਜਾਂਦੇ ਹਾਂ ਤਾਂ ਮੈਂ ਹੈਗਾ ਤਾਂ ਇੰਟਰੋਵਰਟ ਹਾਂ ਥੋੜ੍ਹਾ ਜਿਹਾ ਮੈਂ, ਬਟ ਜਦੋਂ ਉੱਦਾਂ ਫੈਮਿਲੀ ਜਾਂ ਫਰੈਂਡਸ ਉਹਨਾਂ ਦੇ ਵਿੱਚ ਨਹੀਂ ਹੈਗਾ, ਬਟ ਇਹਦੇ 'ਚ ਜਿਹੜਾ ਹੈਗਾ ਉਹ ਓਵਰ ਅੰਡਰ ਕਰੈਕਟਰ ਹੈ।
ਹਾਂਜੀ। ਹੂੰ ਹਾਂਜੀ। ਹੂੰ
ਤਾਂ ਮੈਨੂੰ ਥੋੜ੍ਹਾ ਜਿਹਾ ਪਹਿਲਾਂ ਸੀਗਾ ਵੀ ਸ਼ਾਇਦ ਜ਼ਿਆਦਾ ਅੰਡਰ ਨਾ ਹੋ ਜੇ ਇਹ, ਬਟ ਜਦੋਂ ਫਿਲਮ ਦੇਖੀ ਜਾਂ ਜਦੋਂ ਡਬਿੰਗ ਵੇਲੇ ਮੈਂ ਰਸ਼ਿਜ਼ ਵਗੈਰਾ ਦੇਖ ਰਿਹਾ ਸੀ ਫਿਲਮ ਦੇ, ਉਦੋਂ ਉਦੋਂ ਮਤਲਬ ਮੈਨੂੰ ਸੱਚੀ ਫੀਲ ਹੋਇਆ ਵੀ ਨਹੀਂ, ਇਹ ਜਿੱਦਾਂ ਬਣੀ ਹੈ ਫਿਲਮ ਜਾਂ ਜਿੱਦਾਂ ਕਰੈਕਟਰ ਇੱਕ ਇੱਕ ਬੰਦੇ ਦਾ ਇਹਦੇ 'ਚ ਪੋਰਟਰੇ ਹੋਇਆ ਤਾਂ ਬਿਲਕੁਲ ਸਹੀ ਤੇ ਐਕਿਊਰੇਟ ਹੋਇਆ ਉਹ।
ਹੂੰ ਜੀ। ਅੱਛਾ, ਜੇ ਅਸੀਂ ਗੱਲ ਕਰੀਏ ਹੁਣ ਪੰਜਾਬ ਦੇ, ਤੁਸੀਂ ਵੀ ਰੀਸੈਂਟ ਉੱਥੇ ਜਾ ਕੇ ਆਏ ਹੋ, ਅਸੀਂ ਬੜੀ ਜਲਦੀ ਸ਼ਿਕਾਇਤ ਕਰ ਦਿੰਦੇ ਹਾਂ ਰੱਬ ਨੂੰ ਕਿ ਇੱਦਾਂ ਹੋ ਗਿਆ, ਇੱਦਾਂ ਹੋ ਗਿਆ। ਤੁਹਾਨੂੰ ਲੱਗਦਾ ਹੈ ਕਿ ਕੁਛ ਹਿਊਮਨਸ ਵੱਲੋਂ ਵੀ ਗਲਤੀਆਂ ਹੋਈਆਂ ਨੇ, ਕੁਦਰਤ ਨਾਲ ਛੇੜਛਾੜ ਕੀਤੀ ਗਈ ਹੈ, ਹੈ ਨਾ, ਤਾਂ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਕਲਾਈਮੇਟ ਚੇਂਜ ਅਸੀਂ ਵੇਖ ਰਹੇ ਹਾਂ ਇੰਨਾ ਜ਼ਿਆਦਾ, ਕਿ ਅਸੀਂ ਪਹਿਲਾਂ ਆਪਣੇ ਫਾਇਦੇ ਦੇ ਲਈ ਕੁਦਰਤ ਨੂੰ ਯੂਜ਼ ਕਰਦੇ ਹਾਂ, ਹੈ ਨਾ, ਤੇ ਫਿਰ ਬਾਅਦ ਵਿੱਚ ਅਸੀਂ ਰੱਬ ਤੇ ਸੁੱਟ ਦਿੰਦੇ ਹਾਂ ਵੀ ਰੱਬ ਨੇ ਇਹ ਕਰਤਾ।
ਹੂੰ ਹੂੰ ਨਹੀਂ ਦੇਖੋ, ਇਹ ਚੀਜ਼ਾਂ ਤਾਂ ਹੈਗੀਆਂ ਹੀ ਨੇ ਜੀ। ਇਹ ਤਾਂ ਮਤਲਬ ਹੁਣ ਜਿੰਨੀਆਂ ਵੀ ਦੇਖੋ, ਉਹ ਤਾਂ ਅਖੀਰ ਨੂੰ ਆਪਾਂ ਤਾਂ ਇਹੀ ਕਹਿੰਦੇ ਹਾਂ ਹਮੇਸ਼ਾ, ਹੈ ਨਾ, ਵੀ ਇੱਦਾਂ ਲਿਖਿਆ ਹੋਇਆ ਸੀ ਜਾਂ ਇੱਦਾਂ ਹੋਣਾ ਸੀ ਤਾਂ ਹੋ ਗਿਆ।
ਹੂੰ
ਬਟ ਉਹਦੇ ਪਿੱਛੇ ਕਈ ਵਾਰੀ ਚੀਜ਼ਾਂ ਹੁੰਦੀਆਂ ਨੇ, ਆਪਣੀਆਂ ਗਲਤੀਆਂ ਹੁੰਦੀਆਂ, ਹਿਊਮਨਸ ਦੀਆਂ ਗਲਤੀਆਂ ਹੁੰਦੀਆਂ
ਹੂੰ
ਹੂੰ ਹੂੰ ਹੂੰ
ਨੇ ਬਹੁਤ, ਹੈ ਨਾ। ਸੋ ਬਹੁਤ ਬੰਦੇ ਇਹ ਵੀ ਕਹਿੰਦੇ ਨੇ ਵੀ ਇਹ ਚੀਜ਼ਾਂ ਕੰਟਰੋਲ ਕੀਤੀਆਂ ਜਾ ਸਕਦੀਆਂ ਸੀਗੀਆਂ, ਹੋ ਸਕਦਾ ਸੀਗਾ, ਬਟ ਬਾਅਦ 'ਚ ਤਾਂ ਫਿਰ ਉਹੀ ਗੱਲ ਆ ਜਾਂਦੀ ਨਾ, ਗੱਲਾਂ ਹੀ ਰਹਿ ਜਾਂਦੀਆਂ ਬਾਅਦ 'ਚ ਤਾਂ ਤੁਸੀਂ ਬਲੇਮ ਗੇਮ ਹੀ ਚੱਲਦੀ ਆ ਬਾਅਦ 'ਚ ਤਾਂ।
ਹੂੰ ਹੂੰ ਹੂੰ
ਸੋ ਹੁਣ ਤਾਂ ਉਹੀ ਚੀਜ਼ ਆ ਨਾ ਵੀ ਜੋ ਹੋ ਗਿਆ ਉਹਨੂੰ ਕਿੱਦਾਂ ਸੈੱਟ ਕਰਨਾ ਜਾਂ ਉਹਨੂੰ ਕਿਵੇਂ ਠੀਕ ਕਰ ਸਕਦੇ ਹਾਂ, ਤੇ ਅੱਗੇ ਤੋਂ ਆਪਾਂ ਕੀ ਕੀ ਚੀਜ਼ਾਂ ਨੇ ਜਿਹੜੀਆਂ ਧਿਆਨ 'ਚ ਰੱਖ ਕੇ ਤੇ ਅੱਗੇ ਤੋਂ ਜਿੰਨਾ ਕੁ ਇਨਸਾਨ ਦੇ ਹੱਥ 'ਚ ਆ ਵੀ ਉਹਦੇ ਹਿਸਾਬ ਨਾਲ ਵੀ ਆਪਾਂ ਕਿੱਦਾਂ ਉਹ ਸਾਰੀਆਂ ਚੀਜ਼ਾਂ ਨੂੰ ਹੋਣ ਤੋਂ ਅੱਗੇ ਰੋਕ ਸਕਦੇ ਹਾਂ।
ਹੂੰ ਹੂੰ
ਹੋਣਾ ਨਾ ਹੋਣਾ ਤਾਂ ਪਰਮਾਤਮਾ ਦੇ ਹੱਥ ਹੱਥ 'ਚ।
ਪਰਮਾਤਮਾ ਦੇ ਹੱਥ 'ਚ।
ਹੂੰ ਅੱਛਾ, ਫਿਲਮ ਦੇ ਵਿੱਚ ਤੁਸੀਂ ਟਰੈਵਲ ਕਰ ਰਹੇ ਹੋ ਤਾਂ ਇੱਕ ਜਿਹੜਾ ਮੈਨੂੰ ਲੱਗਦਾ ਟਰੈਵਲਿੰਗ ਦਾ ਪਾਰਟ ਹੁੰਦਾ, ਉਹ ਸ਼ੂਟ ਕਰਨਾ ਬਹੁਤ ਹੀ ਔਖਾ ਹੁੰਦਾ, ਕਿਉਂਕਿ ਇੱਕ ਅੱਜ ਅਗਰ ਇੱਥੇ ਹੈ ਤਾਂ ਕੱਲ ਨੂੰ ਕਿਸੇ ਹੋਰ ਜਗ੍ਹਾ ਤੇ ਐਂਡ ਥਰਡ ਦਿਨ ਕੁਝ ਹੋਰ ਜਗ੍ਹਾ ਤੇ, ਹੈ ਨਾ? ਤਾਂ ਉਹ ਕਿਸ ਤਰ੍ਹਾਂ ਦਾ ਤੁਹਾਡਾ ਰਿਹਾ, ਉਹ ਸ਼ਡਿਊਲ ਕਿਸ ਤਰ੍ਹਾਂ ਦਾ ਸੀ ਐਂਡ ਉਹ ਜਰਨੀ ਤੁਸੀਂ ਕਿੰਨੀ ਕੁ ਇੰਜੋਏ ਕੀਤੀ?
ਖੂਬ ਇੰਜੋਏ ਕੀਤੀ ਹੈ ਜੀ, ਪੂਰਾ ਇੰਜੋਏ ਇਨ ਦਾ ਸੈਂਸ ਕਿ ਜਦੋਂ ਸਾਰੇ ਆਰਟਿਸਟ ਇਕੱਠੇ ਹੁੰਦੇ ਆ ਤੇ ਚਲੋ ਆਲਰੇਡੀ ਪਹਿਲਾਂ ਵੀ ਇੱਕ ਦੂਸਰੇ ਨੂੰ ਜਾਣਦੇ ਆ, ਤੇ ਉਹ ਇੱਕ ਸਬੱਬ ਹੀ ਹੁੰਦਾ, ਕਿਉਂਕਿ ਜ਼ਿਆਦਾਤਰ ਆਪਣੇ ਆਪਣੀ ਸ਼ੂਟਿੰਗ ਤੇ ਰਹਿੰਦੇ ਆ।
ਹੂੰ
ਜਿਵੇਂ ਮੈਂ ਆਪਣੇ ਤੇ ਸ਼ੂਟਿੰਗ ਤੇ ਆ, ਕਿਸੇ ਹੋਰ ਫਿਲਮ ਦੀ ਸ਼ੂਟਿੰਗ ਤੇ ਆ, ਅਰਵਿੰਦਰ ਆਪਣੇ ਕਿਸੇ ਸ਼ੂਟਿੰਗ ਤੇ ਆ, ਪੁਖਰਾਜ ਬਾਈ ਕਿਸੇ ਆਪਣੇ ਕੰਮ 'ਚ ਬਿਜ਼ੀ ਨੇ, ਸ਼ੂਟਿੰਗ ਤੇ ਬਿਜ਼ੀ ਨੇ, ਤੇ ਉਹ ਰੱਬ ਸਬੱਬੀ ਜਦੋਂ ਇੱਕ ਮਾਹੌਲ ਬਣ ਜਾਂਦਾ ਸ਼ੂਟਿੰਗ ਦੇ ਜ਼ਰੀਏ, ਤੇ ਉਹ ਟਾਈਮ ਬਾਅਦ ਮਿਲਣਾ ਤੇ ਹੱਸਣਾ ਖੇਡਣਾ, ਉਹ ਸਾਰੀਆਂ ਬ- ਗੱਲਾਂ ਬਾਤਾਂ, ਉਹ ਸਮੇਂ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਤੁਹਾਡਾ ਨਿਕਲ ਗਿਆ।
ਹੂੰ ਹੂੰ
ਤੇ ਉਹ ਅਹ, ਪਤਾ ਨਹੀਂ ਲੱਗਾ ਸਾਨੂੰ ਕਦੋਂ ਫਿਲਮ ਸ਼ੂਟ ਹੋ ਗਈ ਆ, ਕਦੋਂ ਉਹ ਸਾਰੀਆਂ ਚੀਜ਼ਾਂ ਟਰੈਵਲ ਦੇ ਵਿੱਚ ਹੀ ਅਸੀਂ ਇੰਜੋਏ ਵੀ ਕੀਤਾ ਤੇ ਮਾਲਕ ਦੀ ਮਿਹਰ ਨਾਲ ਫਿਲਮ ਵੀ ਕਿਵੇਂ ਬਣ ਗਈ ਕੁਛ ਨਹੀਂ ਪਤਾ ਲੱਗਿਆ।
ਹੂੰ ਹੂੰ ਅੱਛਾ ਅਰਵਿੰਦਰ, ਤੁਹਾਡੇ ਤੋਂ ਸਵਾਲ ਹੈ, ਤੁਹਾਡੇ ਇਹ ਪ੍ਰੋਜੈਕਟ ਆ ਰਿਹਾ, ਹੋਰ ਵੀ ਤੁਹਾਡੇ ਪ੍ਰੋਜੈਕਟ ਆ ਰਹੇ ਨੇ, ਕੁਝ ਫਿਊਚਰ ਲਈ ਪਲਾਨ ਕੀਤਾ ਕਿ ਹਾਂ ਮੈਂ ਕੁਝ ਇਸ ਤਰ੍ਹਾਂ ਦਾ ਵੀ ਕਰਨਾ ਚਾਹੁੰਦੀ ਹਾਂ, ਜਾਂ ਕੁਝ ਇਸ ਤਰ੍ਹਾਂ ਦੇ ਕਰੈਕਟਰਸ ਜੋ ਤੁਸੀਂ ਸੋਚੇ ਨੇ ਕਿ ਮੈਂ ਇਨ ਫਿਊਚਰ ਇਹ ਕਰੈਕਟਰ ਜਿਹੜੇ ਆ ਆਹ ਜ਼ਰੂਰ ਪਲੇ ਕਰਨਾ ਚਾਹੁੰਦੀ ਹਾਂ ਇੱਕ ਵਾਰ ਤੇ?
ਨਹੀਂ ਦੇਖੋ, ਪਲਾਨ ਤਾਂ ਬੰਦਾ ਕਰਦਾ ਹੀ ਹੈ ਇੱਕ ਤਰੀਕੇ ਨਾਲ, ਪਰ ਪਲਾਨ ਦੇ ਅਕੋਰਡਿੰਗ ਰੱਬ ਨਹੀਂ ਚੱਲਦਾ, ਅਸੀਂ ਰੱਬ ਦੇ ਅਕੋਰਡਿੰਗ ਚੱਲਦੇ ਹਾਂ।
ਹੂੰ ਹਾਂ।
ਸੋ ਉਹਨੇ ਆਪਦਾ ਪਲਾਨ ਕੁਛ ਨਾ ਕੁਛ ਸੋਚਿਆ ਹੋਊਗਾ ਜਿਹੜਾ ਇੱਥੇ ਤੱਕ ਲੈ ਕੇ ਆਇਆ। ਅਮ ਜਿਹੜੀ ਮੇਰੇ ਵੱਲੋਂ ਇੱਕ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਮੈਂ ਆਪਣੇ ਕਿਰਦਾਰ ਦੀ ਜਿਹੜੀ ਇੰਟੈਂਸਿਟੀ ਆ, ਉਹ ਵੈਰਾਈਟੀ ਉਹਦੇ 'ਚ ਮੈਂ ਕਰ ਸਕਾਂ।
ਹੂੰ
ਪ੍ਰੋਜੈਕਟਸ 'ਚ ਵੀ ਮੈਂ ਇਸੇ ਤਰੀਕੇ ਨਾਲ ਅਸੀਂ ਚੂਜ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਫਿਰ ਕਹਿ ਲਓ ਕਿ ਅਸਾਂ ਅਸੀਂ ਮੈਨੀਫੈਸਟ ਕਰਦੇ ਹਾਂ ਕਿ ਮੈਂ ਆਪਣਾ ਅਗਲਾ ਜਿਹੜਾ ਪ੍ਰੋਜੈਕਟ ਕਰਨਾ ਚਾਹੁੰਦੀ ਹਾਂ ਜਾਂ ਕਰੂੰਗੀ, ਉਹਦੇ 'ਚ ਕੁਛ ਨਾ ਕੁਛ ਡਿਫਰੈਂਟ ਮੈਨੂੰ ਆਪਣੇ ਆਪ ਨੂੰ ਵੀ ਖੋਜਣ ਦਾ ਮੌਕਾ ਮਿਲੇ, ਕਿਉਂਕਿ ਬੀਇੰਗ ਐਨ ਆਰਟਿਸਟ ਤੁਸੀਂ ਜਦੋਂ ਅਲੱਗ-ਅਲੱਗ ਚੀਜ਼ਾਂ ਕਰਦੇ ਰਹਿੰਦੇ ਹੋ, ਤੁਸੀਂ ਐਕਸਪਲੋਰ ਆਪਣੇ ਆਪ ਨੂੰ ਵੀ ਇਨਸਾਈਡ ਕਰਦੇ ਹੁੰਦੇ ਹੋ।
ਹੂੰ ਹੂੰ
ਸੋ ਇਹੀ ਕੋਸ਼ਿਸ਼ ਹੁੰਦੀ ਆ ਜ਼ਿਆਦਾ ਤਾਂ। ਬਾਕੀ ਪ੍ਰੋਜੈਕਟ ਅੱਗੇ ਕੀ ਆ ਜਾਂ ਕਿਵੇਂ ਹੋਣਾ ਕਿਵੇਂ ਨਹੀਂ ਹੋਣਾ, ਇਹਦਾ ਜ਼ਿਆਦਾ ਮੈਨੂੰ ਨਹੀਂ ਪਤਾ ਹੈਗਾ, ਨਾ ਹੀ ਮੈਂ ਕੋਈ ਐਜ਼ ਸੱਚ ਬਹੁਤ ਤਕੜਾ ਕੁਝ ਪਲਾਨ ਕਰਕੇ ਰੱਖਦੀ ਹੁੰਦੀ ਹਾਂ। ਹਾਂ, ਇਹ ਜ਼ਰੂਰ ਹੈ ਕਿ ਹਾਂ ਥੋੜਾ ਜਿਹਾ ਇਹ ਕਲੈਰਿਟੀ ਹੁੰਦੀ ਹੈ ਵੀ ਕੀ ਕਰਨਾ ਔਰ ਕੀ ਨਹੀਂ ਕਰਨਾ, ਬਸ।
ਹੂੰ। ਅੱਛਾ, ਮੈਨੀਫੈਸਟੇਸ਼ਨ ਚ ਬਲੀਵ ਕਰਦੇ ਹੋ ਤੁਸੀਂ?
ਹੂੰ
ਆ ਭਾਜੀ ਨੂੰ ਪੁੱਛੋ ਇੱਧਰ ਇਹਨਾਂ ਨੂੰ।
<laughs> ਤੁਸੀਂ ਬਲੀਵ ਕਰਦੇ ਹੋ ਮੈਨੀਫੈਸਟੇਸ਼ਨ ਚ?
ਆਹ ਪੁੱਛ ਨਹੀਂ ਰਹੇ ਨਾ ਇਹਨਾਂ ਨੂੰ ਕਿੰਨੇ ਚਿਰ ਦਾ, ਇਹ ਇੰਜ ਇੰਜ ਹੋਣ ਡਿਆ।
ਨਹੀਂ ਨਹੀਂ,
ਪੁੱਛੋ ਇਹਨਾਂ ਨੂੰ ਥੋੜਾ।
ਆ ਗੋਡੇ ਜੁੜ ਗਏ ਅੱਜ ਤਾਂ। ਮੈਨੀਫੈਸਟੇਸ਼ਨ ਕਰਦੀ ਹੈ ਜੀ ਵਰਕ, ਹਮੇਸ਼ਾ ਕਰਦੀ ਹੈ। ਤੁਸੀਂ ਮੈਨੀਫੈਸਟੇਸ਼ਨ ਤਾਂ ਅੱਜ ਕੱਲ ਮੈਨੂੰ ਇਹ ਵੀ ਲੱਗਦਾ, ਹਾਂ, ਵਰਡ
ਨਵਾਂ ਵਰਡ ਬਣ ਗਿਆ।
ਹਾਂ
ਬਣ ਗਿਆ, ਗੱਲ ਤਾਂ ਅਰਦਾਸ ਦੀ ਹੋਈ ਆ,
ਹਾਂ
ਹਾਂ।
ਹਾਂ,
ਹਾਂ
ਹਨਾ, ਵੀ ਤੁਸੀਂ ਜੋ ਬਾਬੇ ਤੋਂ ਮੰਗਦੇ ਹੋ, ਜੋ ਤੁਸੀਂ ਰੱਬ ਤੋਂ ਮੰਗਦੇ ਹੋ,
ਅਰਦਾਸ ਦੀ ਆ
ਹੂੰ
ਉਹ ਉਹ ਬਾਬਾ ਤੁਹਾਨੂੰ ਦੇ ਦਿੰਦਾ।
ਹੂੰ।
ਤਾਂ ਉਹਨੂੰ ਅੱਜ ਕੱਲ ਮੈਨੀਫੈਸਟੇਸ਼ਨ ਕਹਿਣ ਲੱਗ ਗਿਆ ਆਪਾਂ।
ਹੂੰ ਅਸਲ 'ਚ ਗੱਲ ਕੀ,
ਹਾਂ
ਸੋ
ਜਦੋਂ ਤੁਸੀਂ ਉਹ ਚੀਜ਼ਾਂ ਕਹਿ ਦਿੰਦੇ, ਤੁਸੀਂ ਆਪ ਵੀ ਤਾਂ ਲੱਗੇ ਹੁੰਦੇ ਜੇ ਨਾ ਕਿ ਮੈਂ
ਹੂੰ
ਹਾਂ।
ਕਰਨੀ ਹੈ ਇਹ ਚੀਜ਼,
ਹਾਂ, ਇਹ ਤਾਂ ਹੈ ਹੀ ਹੈ।
ਹੂੰ
ਤੁਸੀਂ ਆਪ ਵੀ ਹਰ ਚੀਜ਼ ਹਰ ਵੇਲੇ ਤੁਸੀਂ ਫੋਕਸ ਉੱਥੇ ਰਹਿੰਦੇ ਹੋ, ਹਨਾ।
ਤੁਹਾਡਾ ਫੋਕਸ ਹੋ। ਮੈਂ ਕਿਹਾ ਕੱਲ ਨਾ ਇੱਕ ਗੇਮ ਖੇਲਣ ਦੇ ਤੇ ਮੇਰਾ ਮਿੱਤਰ ਕਹਿੰਦਾ ਆ ਤਿੰਨ ਉਂਗਲਾਂ 'ਚ ਨਾ ਇੱਕ ਉਂਗਲ ਫੜੀ,
ਹੂੰ।
ਹੂੰ
ਆ ਆ ਵੇਖਿਓ ਉਂਗਲਾਂ ਵੇਖਿਓ, ਕਹਿੰਦਾ ਤਿੰਨ ਚੋਂ ਇੱਕ ਫੜੀ, ਮੈਂ ਆਹ ਫੜ, ਉਹ ਕਹਿੰਦਾ ਆਹ ਫੜਨੀ, ਮੈਂ ਕਿਹਾ ਤੂੰ ਚਾਹੁੰਦਾ ਹੀ ਮੈਂ ਆਹ ਫੜਾਂ, ਤੂੰ ਆਹ ਥੱਲੇ ਟੁੱਟੀਆਂ ਜਿਹੜੀਆਂ ਕੀਤੀਆਂ ਨਾ ਦੋ, ਤੂੰ ਚਾਹੁੰਦਾ ਇਹ
ਹੂੰ
ਹਾਂ
ਲੱਗ ਤੂੰ ਆਪ ਵੀ ਚਾਹੁੰਦਾ ਵੀ ਯਾਰ ਮੈਂ ਉਹ ਚੀਜ਼ ਕਰਨੀ ਆ, ਤਾਂ ਤੂੰ ਮੈਨੀਫੈਸਟ ਕੀਤਾ, ਤੂੰ ਸੋਚਿਆ ਹੈਗਾ।
ਹਾਂ
ਇਹ ਤਾਂ ਨਵਾਂ ਵਰਡ ਮਿਲਿਆ ਕਿ ਮੈਨੀਫੈਸਟੇਸ਼ਨ। ਹੁਣ ਤੁਸੀਂ ਰੀਲ ਜਿਹੜੀ ਮਰਜ਼ੀ ਖੋਲ ਕੇ ਵੇਖ ਲਓ, ਉੱਥੇ ਮੈਨੀਫੈਸਟ ਕਰੋ, ਇਹ
ਹਾਂ
ਬੇਸਿਕਲੀ ਤਾਂ
ਹਾਂ।
ਕਰੋ, ਉਹ ਕਰੋ। ਉਹ ਇਹ ਗੱਲ ਉਹੀ ਹੈ ਬਈ, ਅਰਦਾਸ ਕਰੋ
ਹੂੰ
ਅਰਦਾਸ ਆ।
ਮਾਲਕ ਅੱਗੇ ਕਿ ਮੈਂ ਕਰਨਾ ਤੇ ਤੂੰ ਕਰਾਉਣਾ ਹੈ ਮੇਰੇ ਮਾਲਕਾ।
ਹੂੰ।
ਨਿਊ ਵਰਡ ਟ੍ਰੈਂਡ ਚ ਮੈਨੀਫੈਸਟੇਸ਼ਨ ਹੈ।
ਹਾਂ,
ਜੇ ਆਪਾਂ ਆਪਣੇ ਪੁਰਖਿਆਂ ਦੀ ਮੰਨੀਏ ਤੇ ਅਰਦਾਸ ਤੇ ਅਰਦਾਸ ਤੇ ਵਿਸ਼ਵਾਸ,
ਅਰਦਾਸ, ਬਿਲਕੁਲ।
ਵਿਸ਼ਵਾਸ
ਹਾਂ।
ਅਰਦਾਸ ਤੇ ਵਿਸ਼ਵਾਸ, ਉਹਨੂੰ ਅੱਜ ਕੱਲ ਆਪਾਂ ਜੈਨਜ਼ੀਜ਼
ਵਿਸ਼ਵਾਸ ਹੂੰ ਹੂੰ ਹੂੰ
ਜੇ ਤੁਸੀਂ ਆਪਣੇ ਸੱਚੇ ਮਨ ਨਾਲ ਕਰੋਗੇ ਤੇ ਚਾਹੇ ਉਹ ਮੈਨੀਫੈਸਟੇਸ਼ਨ ਹੈ, ਚਾਹੇ ਅਰਦਾਸ ਆ, ਉਹ ਕਬੂਲੀ ਹੋ ਜਾਣੀ ਹੈ।
ਮੈਨੀਫੈਸਟੇਸ਼ਨ ਕਹਿੰਦੇ ਆ।
ਹੂੰ।
ਸਭ ਕੁਝ ਹੋ ਜਾਂਦਾ ਬਾਈ, ਬੰਦਾ ਲੱਗਾ ਰਵੇ ਸੱਚੇ ਮਨੋਂ ਇਮਾਨਦਾਰੀ ਨਾਲ ਤੇ ਚੀਜ਼ਾਂ ਇੱਕ ਦਿਨ ਹੋ ਹੀ ਜਾਂਦੀਆਂ ਨੇ।
ਹਾਂਜੀ। ਅੱਛਾ, ਕਦੇ ਏਦਾਂ ਕੀਤਾ ਕਿ ਸਕੂਲ ਟਾਈਮ ਦੇ ਵਿੱਚ ਮੋਸਟਲੀ, ਮਤਲਬ ਮੈਂ ਤੇ ਕਰਦੀ ਸੀਗੀ, ਤੁਹਾਡਾ ਮੈਨੂੰ ਪਤਾ ਨਹੀਂ, ਕਿ ਬਾਬਾ ਜੀ ਆਹ ਇਹਦੇ ਚੋਂ ਪਾਸ ਕਰਾ ਦਿਓ ਜਾਂ ਆਹ ਚੀਜ਼ ਹੋ ਜੇ ਮੈਂ ਇੰਨੇ ਰੁਪਏ ਦਾ ਪ੍ਰਸ਼ਾਦ ਕਰਾਉਂਗੀ, ਜਾਂ ਮਾਤਾ ਰਾਣੀ ਮੈਂ ਆਹ ਚੀਜ਼ ਚੜਾ ਕੇ ਜਾਊਂਗੀ, ਏਦਾਂ ਕੀਤਾ ਕਦੇ?
ਆ ਇੱਥੇ ਮੈਨੀਫੈਸਟੇਸ਼ਨ ਖਤਮ ਹੋ ਜਾਂਦੀ, ਕਿਉਂਕਿ ਰੱਬ ਨੂੰ ਵੀ
ਅਸੀਂ ਲਾਲਚ ਦੇਣ ਲੱਗ ਜਾਂਦੇ ਆ।
ਉਹ ਰੱਬ ਨੂੰ ਵੀ ਪਤਾ ਨਾ ਤੂੰ ਕੀ ਚੰਨ ਚਾੜ ਕੇ ਆਇਆ।
ਦੋ ਦਿਨ ਪਹਿਲਾਂ। ਅੱਛਾ, ਇਹ ਮੈਨੀਫੈਸਟ ਹੁੰਦੀ ਤਿੰਨ ਦਿਨ ਪਹਿਲਾਂ, ਦੋ ਦਿਨ ਪਹਿਲਾਂ, ਇੱਕ ਰਾਤ ਪਹਿਲਾਂ,
ਹਾਂ, ਹੈ ਨਾ।
ਉੱਥੋਂ ਉੱਥੋਂ ਸਾਡੀ ਉੱਥੋਂ ਸਾਡੀ ਸਪਿਰਚੁਅਲ ਜਰਨੀ ਸਟਾਰਟ ਹੁੰਦੀ ਹੈ ਪੇਪਰਾਂ
ਇਹ ਉਹ ਵਾਲੀ ਸੀਗੀ।
ਹਾਂ।
ਤੋਂ, ਕਿ ਇੱਥੋਂ ਸਟਾਰਟ ਹੁੰਦੀ ਆ।
ਓਏ ਹੋਏ, ਸਵੇਰੇ ਸਵੇਰੇ ਮੱਥਾ ਟੇਕ ਕੇ ਜਾਣਾ, ਮਾਲਕਾ ਤੂੰ ਕਰੀ ਤੂੰ ਸਾਂਭ ਲਈ। ਉਸ ਵੇਲੇ ਜਿਹੜੀ ਉਸੇ ਵੇਲੇ ਮੈਨੀਫੈਸਟੇਸ਼ਨ ਕੀਤੀ ਉਹ ਵਾਲੀ ਸੀ ਉਹ। ਬੜਾ ਬਹੁਤ ਕੀਤਾ ਏਦਾਂ, ਮੈਂ ਤਾਂ ਬਹੁਤ ਕੀਤਾ।
ਹੂੰ।
ਸਾਰਿਆਂ ਨੇ ਕੀਤਾ ਤਾਂ ਮੈਨੂੰ ਤਾਂ ਲੱਗਿਆ ਵੀ ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਡਿਸਕਵਰ ਰੱਬ ਨੂੰ ਉਦੋਂ ਕੀਤਾ ਜਦੋਂ ਮੇਰੇ ਪੇਪਰ ਹੋਣ ਲੱਗੇ ਸੀ।
ਸੋ ਆਈ ਵਿਸ਼ ਕਿ ਤੁਹਾਡਾ ਸਾਰਿਆਂ ਦੀ ਜਿਹੜੀ ਇਹ ਆਸਥਾ ਹੈ ਇਹ ਇਸੇ ਤਰ੍ਹਾਂ ਬਣੀ ਰਵੇ। ਸੋ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕਹਿਣਾ ਚਾਹੋ, ਚਲੋ ਬੁਲਾਵਾ, ਇੱਕ ਬੁਲਾਵਾ ਉਹਨਾਂ ਨੂੰ ਦੇਣਾ ਚਾਹੋ ਦਰਸ਼ਕਾਂ ਨੂੰ।
ਬਿਲਕੁਲ ਜੀ, ਇਹ ਆਸਥਾ ਫਿਲਮ ਵੀ ਸਾਡੀ ਇਸ ਚੀਜ਼ ਨਾਲ ਜੁੜੀ ਆ, ਆਸਥਾ ਨਾਲ ਹੀ ਜੁੜੀ ਹੈ ਇਹ ਫਿਲਮ, ਤੇ ਤੁਸੀਂ ਜ਼ਰੂਰ ਦੇਖ ਕੇ ਆਇਓ। ਫਿਲਮ ਸਾਡੀ ਚਲੋ ਬੁਲਾਵਾ ਆਇਆ ਹੈ ਛੱਬੀ ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ ਤੇ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਸਾਡੀ ਕਹਾਣੀ ਤੋਂ, ਜੋ ਜਿਸ ਤਰੀਕੇ ਨਾਲ ਸਿਰਜੀ ਗਈ ਹੈ, ਬਣਾਇਆ ਗਿਆ ਹੈ। ਸੋ ਸਾਰਿਆਂ ਅੱਗੇ ਅਰਦਾਸ ਬੇਨਤੀ, ਜੇ ਆਇਓ ਜ਼ਰੂਰ ਵੇਖ ਕੇ ਆਇਓ।
ਜੋ ਜੋ ਮੈਸੇਜਸ ਨੇ, ਜੋ ਜੋ ਇਸ਼ੂਜ਼ ਇਹਦੇ 'ਚ ਚੱਕੇ ਗਏ ਨੇ ਤੇ ਪਲੱਸ ਮਾਤਾ ਰਾਣੀ ਦੇ ਦਰਸ਼ਨ, ਉਹ ਤੁਹਾਨੂੰ ਸਾਰਾ ਕੁਝ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲੂਗਾ।
ਬਿਲਕੁਲ। ਹੂੰ
ਸੋ ਆਪੋ ਆਪੋ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸਾਡੀ ਫਿਲਮ ਚਲੋ ਬੁਲਾਵਾ ਆਇਆ ਹੈ ਨੂੰ ਦੇਖਣ ਪਹੁੰਚੋ ਛੱਬੀ ਸਤੰਬਰ ਨੂੰ, ਚਲੋ ਬੁਲਾਵਾ ਆਇਆ।
ਹੂੰ।
ਇਸ ਤਾਂ ਸਾਰਿਆਂ ਨੇ ਕਹਿਤਾ, ਅਸੀਂ ਅਸੀਂ ਤੁਹਾਨੂੰ ਸੱਦਾ ਦੇਣ ਲਈ ਹੀ ਇੱਥੇ ਇਕੱਠੇ ਹੋਏ ਹਾਂ। ਸਾਡਾ ਇੱਥੇ ਇੰਨੀ ਗੱਲਬਾਤ ਦਾ ਮਕਸਦ ਇਹ ਹੈ ਕਿ ਅਸੀਂ ਆਪਣੀ ਗੱਲਬਾਤ ਨਾਲ ਤੁਹਾਨੂੰ ਪ੍ਰਭਾਵਿਤ ਕਰ ਸਕੀਏ ਤੇ ਤੁਹਾਨੂੰ ਲਲਚਾ ਸਕੀਏ ਕਿ ਤੁਸੀਂ ਸਾਡੀ ਫਿਲਮ ਦੇਖਣ ਆਓ।
Thank you so much ਜੀ and all the very best. ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਤੇ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ। ਉਮੀਦ ਕਰਦੇ ਹਾਂ ਗੱਲਬਾਤ ਦਾ ਸਿਲਸਿਲਾ ਚੰਗਾ ਲੱਗਾ ਹੋਵੇਗਾ। ਹੋਰ ਅਪਡੇਟ ਦੇ ਲਈ ਬਣੇ ਰਹੋ ਰੋਜ਼ਾਨਾ ਸਪੋਕਸਮੈਨ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।